ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਤਹਿਆਂ ਦੇ ਅੰਦਰ ਲੁਕਿਆ ਹੋਇਆ ਸੱਚ, ਉਹ ਸੱਚ ਜਿਹਦੇ ਤੋਂ ਸਿਆਸਤਦਾਨ ਸਿਰਫ ਜਾਣੂ ਰਹਿੰਦੇ ਨੇ, ਆਮ ਲੋਕਾਂ ਨੂੰ ਜਿਸ ਦੇ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜੇ ਆਗੂ ਦੇ ਵੱਲੋਂ ਕਿਹੜੇ ਦੂਜੇ ਆਗੂ ਦੇ ਵਿਰੁੱਧ ਪੈਂਤੜੇ ਖੇਡੇ ਜਾ ਰਹੇ ਨੇ, ਕਿੱਥੇ ਸਿਆਸਤ ਕੀਤੀ ਜਾ ਰਹੀ ਹੈ ਤੇ ਕਿੱਥੇ ਸਾਜ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਿਆਸਤ ਦੇ ਵਿੱਚ ਆਮ ਲੋਕ ਸਮਝ ਹੀ ਨਹੀਂ ਪਾਉਂਦੇ। ਅੱਜ ਗੱਲ ਕਰਾਂਗੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀ ਬਠਿੰਡਾ ਹਲਕੇ ਦੀ ਸੀਟ ਦੇ ਨਾਲ ਸੰਬੰਧਿਤ। Aam aadmi party ਦੇ ਵੱਲੋਂ ਉਥੇ ਉਮੀਦਵਾਰ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਉੱਥੇ ਹੀ ਜਦੋਂ ਨਾਮਜ਼ਦਗੀ ਪੱਤਰ ਭਰੇ ਗਏ ਨੇ ਤਾਂ ਇਹਨਾਂ ਨਾਮਜ਼ਦਗੀ ਪੱਤਰਾਂ ਦੇ ਵਿੱਚ ਦੋ ਗੁਰਮੀਤ ਸਿੰਘ ਖੁੱਡੀਆਂ ਸਾਹਮਣੇ ਆਏ ਨੇ। ਇੱਕ ਦੇ ਬਾਰੇ ਸਾਰੇ ਹੀ ਲੋਕ ਜਾਣਦੇ ਨੇ ਕਿ ਜਿਹੜੇ ਕੈਬਨਿਟ ਮੰਤਰੀ ਨੇ, ਪਰ ਹੁਣ ਇਹ ਦੂਜੇ ਗੁਰਮੀਤ ਸਿੰਘ ਖੁੱਡੀਆਂ ਕੌਣ ਆ ਗਏ? ਕੀ ਇਹ ਸਿਆਸਤ ਹੈ, ਕੀ ਇਹ ਸਾਜ਼ਿਸ਼ ਹੈ, ਇਸ ਦੇ ਅੰਦਰ ਲੁਕਿਆ ਹੋਇਆ ਸੱਚ ਕੀ ਹੈ? ਇਹਦੇ ਬਾਬਤ ਗੱਲ ਕਰੀਏ, ਤਹਿ ਦੇ ਵਿੱਚ ਜਾਈਏ ਤਾਂ ਦੱਸ ਦਈਏ ਕਿ ਦੂਜੇ ਜਿਹੜੇ ਵਿਅਕਤੀ ਦਾ ਨਾਮ ਗੁਰਮੀਤ ਸਿੰਘ ਖੁੱਡੀਆਂ ਦੇ ਤੌਰ ਤੇ ਅੱਗੇ ਆਇਆ ਹੈ, ਜਿਸ ਦੇ ਵੱਲੋਂ ਪੇਪਰ ਦਾਖਲ ਕੀਤੇ ਗਏ ਨੇ, ਇਹ ਇੱਕ ਮਜ਼ਦੂਰ ਹੈ ਤੇ ਇਸ ਮਜ਼ਦੂਰ ਦਾ ਜੋ ਕੰਮ ਹੈ ਮਜ਼ਦੂਰੀ ਕਰਨਾ ਹੈ, ਸਿਰਫ ਤੇ ਸਿਰਫ ਪੰਜ ਜਮਾਤਾਂ ਪਾਸ ਹੈ ਤੇ ਨਾਲ ਦੀ ਨਾਲ ਇਸ ਦੇ ਪਿਤਾ ਦਾ ਨਾਮ ਹੈ ਗੁਰਦੇਵ ਸਿੰਘ। ਹੁਣ ਪੰਜ ਜਮਾਤਾਂ ਪਾਸ ਤੇ ਦੂਜੇ ਪਾਸੇ ਮਜ਼ਦੂਰੀ ਦਾ ਕੰਮ ਤੇ election ਮੈਂਬਰ ਪਾਰਲੀਮੈਂਟ ਦੀ, ਆਪਣੇ ਆਪ ਦੇ ਵਿੱਚ ਇਹੀ ਚੀਜ਼ ਜਿਹੜਾ ਹੈਗਾ ਕਾਫੀ ਕੁਝ ਬਿਆਨ ਕਰ ਜਾਂਦੀ ਹੈ। ਕਿਉਂਕਿ ਜਦੋਂ ਅਸੀਂ ਆਪਣੇ ਹੇਠਲੇ ਤਬਕੇ ਦੀ ਗੱਲ ਕਰਦੇ ਹਾਂ, ਖਾਸ ਕਰਕੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਪਰਿਵਾਰ ਰਹਿ ਰਹੇ ਪਰਿਵਾਰਾਂ ਦੀ ਗੱਲ ਕਰਦੇ ਹਾਂ, ਤੇ ਖਾਸ ਤੌਰ ਤੇ ਇਹ ਗੱਲ ਕਿ ਜਦੋਂ ਬੰਦਾ ਪੜ੍ਹਿਆ ਵੀ ਸਿਰਫ ਤੇ ਸਿਰਫ ਪੰਜ ਜਮਾਤਾਂ ਹੋਵੇ, ਜਲਦੀ ਕਿਤੇ ਤਾਂ ਉਹਨੂੰ ਸਮਝ ਹੀ ਨਹੀਂ ਲੱਗਦੀ ਕਿ ਮੈਂ ਵੀ election ਦੇ ਵਿੱਚ ਕੁੱਦਣਾ ਹੈ। ਕਿਸ ਦੇ ਵੱਲੋਂ ਸ਼ਹਿ ਦਿੱਤੀ ਗਈ ਆ, ਕਿਸ ਦੇ ਵੱਲੋਂ ਚੁੱਕਣਾ ਚੁੱਕ ਕੇ ਪੇਪਰ ਦਾਖਲ ਕਰਵਾਏ ਗਏ ਨੇ, ਕਿਸ ਨੇ ਸਾਜ਼ਿਸ਼ ਕੀਤੀ ਆ, ਕਿਸ ਨੇ ਸਿਆਸਤ ਕੀਤੀ ਆ। ਕਿਉਂਕਿ ਹੁਣ ਜਦੋਂ ਪੇਪਰ ਭਰ ਦਿੱਤੇ ਨੇ ਤਾਂ ਸੁਭਾਵਿਕ ਹੈ ਕਿ ਗੁਰਮੀਤ ਸਿੰਘ ਖੁੱਡੀਆਂ, ਦੂਜੇ ਗੁਰਮੀਤ ਸਿੰਘ ਖੁੱਡੀਆਂ, ਯਾਦ ਰੱਖਣਾ ਮੈਂ ਵਾਰ-ਵਾਰ ਬਿਆਨ ਕਰ ਰਹੀ ਹਾਂ ਕਿ ਦੂਜੇ ਗੁਰਮੀਤ ਸਿੰਘ ਖੁੱਡੀਆਂ, ਪਹਿਲੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਕੈਬਨਿਟ ਮੰਤਰੀ ਨੇ aam aadmi party ਦੀ ਸਰਕਾਰ ਦੇ ਵਿੱਚ, ਤੇ ਦੂਜੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਮਜ਼ਦੂਰ ਨੇ, election ਲੜ ਰਹੇ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ। ਹੁਣ ਲੋਕਾਂ ਦੇ ਵਿੱਚ ਇੱਕ ਤਰੀਕੇ ਦੇ ਨਾਲ ਸ਼ਸ਼ੋ ਪੰਜ ਦੀ ਭੰਬਲ ਭੂਸੇ ਦੀ ਜਿਹੜੀ ਸਥਿਤੀ ਪੈਦਾ ਕਰ ਦਿੱਤੀ ਆ, ਕਿਉਂਕਿ ਜੇਕਰ ਅਸੀਂ ਖਾਸ ਤੌਰ ਤੇ ਪੇਂਡੂ ਲੋਕਾਂ ਦੀ ਗੱਲ ਕਰੀਏ, ਬਹੁਤ ਸਾਰੇ ਪਿੰਡਾਂ ਦੇ ਵਿੱਚ ਮੈਨੂੰ ਵਿਚਰਨ ਦਾ ਜਿਹੜਾ ਮੌਕਾ ਮਿਲਿਆ ਤੇ ਉੱਥੇ ਖਾਸ ਤੌਰ ਤੇ ਮਾਨਸਾ ਦੀ ਗੱਲ ਕਰਾਂ ਤਾਂ ਮਾਨਸਾ ਦੇ ਵਿੱਚ ਮਹਿਲਾ ਪੰਚਾਇਤ ਜਦੋਂ ਕੀਤੀ ਗਈ ਤੇ ਉੱਥੇ ਮੈਂ ਬੀਬੀਆਂ ਨੂੰ ਪੁੱਛ ਲਿਆ ਕਿ ਹਰਸਿਮਰਤ ਕੌਰ ਬਾਦਲ ਕਿਹੜੀ ਪਾਰਟੀ ਦੇ ਵੱਲੋਂ election ਲੜ ਰਹੇ ਨੇ, ਤਾਂ ਤੁਹਾਨੂੰ ਹੈਰਾਨੀ ਹੋਵੇਗੀ, ਬਹੁਤ ਸਾਰੀਆਂ ਬੀਬੀਆਂ ਜਿਨ੍ਹਾਂ ਨੂੰ ਪਤਾ ਤੱਕ ਹੀ ਨਹੀਂ ਸੀ ਕਿ ਹਰਸਿਮਰਤ ਕੌਰ ਬਾਦਲ ਤੱਕੜੀ ਚੋਣ ਨਿਸ਼ਾਨ ਦੇ ਉੱਤੇ election ਲੜ ਰਹੇ ਨੇ, ਉਹਨਾਂ ਨੇ ਸਵਾਲਾਂ ਦਾ ਜਵਾਬ ਅਲੱਗ ਥਲੱਗ ਦਿੱਤਾ, ਯਾਨੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ। ਤੇ ਹੁਣ ਤੁਸੀਂ ਦੇਖੋ, ਜਦੋਂ ਅਜਿਹੀ ਭੰਬਲ ਭੂਸੇ ਦੀ ਸਥਿਤੀ ਪੈਦਾ ਕਰ ਦਿੱਤੀ ਹੈ ਜਿੱਥੇ ਦੂਸਰੇ ਗੁਰਮੀਤ ਸਿੰਘ ਖੁੱਡੀਆਂ ਨੂੰ ਉਤਾਰ ਦਿੱਤਾ ਗਿਆ, ਤਾਂ ਹੋ ਸਕਦਾ ਹੈ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਪਤਾ ਹੀ ਨਾ ਲੱਗੇ ਕਿ ਅਸੀਂ aam aadmi party ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਨੂੰ ਆਪਣੀ ਵੋਟ ਪਾਉਣੀ ਆ। ਜਿਹੜੇ ਲੋਕ ਪਾਉਣਾ ਚਾਹੁੰਦੇ ਹੋਣਗੇ, ਜੇਕਰ ਉਹਨਾਂ ਦੇ ਭੁਲੇਖੇ, ਕੈਬਨਿਟ ਮੰਤਰੀ ਦੇ ਭੁਲੇਖੇ ਉਹਨਾਂ ਨੇ ਗੁਰਮੀਤ ਸਿੰਘ ਖੁੱਡੀਆਂ ਨੂੰ, ਮੈਂ ਨਹੀਂ ਕਹਿੰਦੀ ਕਿ ਸਾਰੇ ਹੀ ਵੋਟ ਪਾ ਦੇਣਗੇ, ਪਰ ਜੇਕਰ ਕਿਤੇ ਦੋ ਚਾਰ ਸੌ ਪੰਜ ਸੌ ਵੋਟਾਂ ਦਾ ਵੀ ਜੇਕਰ ਫਰਕ ਪੈ ਜਾਂਦਾ ਏ ਤਾਂ ਇਹਦੇ ਨਾਲ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਿਸ ਨੂੰ ਫਾਇਦਾ ਮਿਲੇਗਾ? ਉਸ ਨੂੰ ਫਾਇਦਾ ਮਿਲੇਗਾ ਜਿਸ ਨੇ ਸਿਆਸੀ ਚਾਲ ਖੇਡੀ ਹੈ, ਜਿਸ ਨੇ ਸਾਜ਼ਿਸ਼ ਕੀਤੀ ਹੈ। ਕਿਉਂਕਿ ਅਜਿਹੇ ਦੇ ਵਿੱਚ aam aadmi party ਦੇ ਲਈ ਵੀ ਸੁਖਾਲਾ ਨਹੀਂ ਹੋਏਗਾ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਕਿ ਤੁਸੀਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਚੋਣ ਕਰਨੀ ਆ ਤੇ ਝਾੜੂ ਜੋ ਕਿ ਉਹਨਾਂ ਦਾ ਚੋਣ ਨਿਸ਼ਾਨ ਹੈ ਉਹਦੇ ਉੱਤੇ ਮੋਹਰਾਂ ਲਗਾਉਣੀਆਂ ਨੇ। ਹੁਣ ਤੁਸੀਂ ਦੇਖੋ ਕਿ ਜੇ ਤਾਂ aam aadmi party ਇਹ ਚੀਜ਼ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਦੇ ਵਿੱਚ ਸਫਲ ਹੋ ਜਾਂਦੀ ਆ ਕਿ ਸਾਡਾ ਗੁਰਮੀਤ ਸਿੰਘ ਖੁੱਡੀਆਂ ਚੋਣ ਨਿਸ਼ਾਨ ਝਾੜੂ ਹੈ, ਤਾਂ ਉਹਨਾਂ ਦੇ ਲਈ ਚੰਗਾ ਹੋਏਗਾ। ਪਰ ਜੇਕਰ ਇਹ ਗੱਲ ਚੰਗੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਨਹੀਂ ਜਾਂਦੀ ਤਾਂ ਕਿਤੇ ਨਾ ਕਿਤੇ aam aadmi party ਨੂੰ ਇਸ ਦਾ ਖਮਿਆਜਾ ਵੀ ਭੁਗਤਣਾ ਪੈ ਸਕਦਾ। ਕਿਤੇ ਨਾ ਕਿਤੇ ਵੋਟਾਂ ਜਿਸ ਬੰਦੇ ਦੇ ਵੱਲੋਂ ਸਾਜ਼ਿਸ਼ ਕੀਤੀ ਗਈ ਹੈ, ਜਿਸ ਪਾਰਟੀ ਦੇ ਵੱਲੋਂ ਸਾਜ਼ਿਸ਼ ਕੀਤੀ ਗਈ ਹੈ, ਜਿਸ ਦੇ ਵੱਲੋਂ ਸਿਆਸਤ ਖੇਡੀ ਗਈ ਹੈ, ਜਿਸ ਦੇ ਵੱਲੋਂ ਇਹ ਪੈਂਤੜਾ ਅਪਣਾਇਆ ਗਿਆ ਹੈ, ਉਸ ਨੂੰ ਜਿਹੜਾ ਹੈਗਾ ਇੱਕ ਤਰੀਕੇ ਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਵੱਡਾ ਫਾਇਦਾ ਹੁੰਦਾ ਹੋਇਆ ਹਾਲ ਦੀ ਘੜੀ ਦੇ ਵਿੱਚ ਜਿਹੜਾ ਜ਼ਰੂਰ ਦਿਖਾਈ ਦਿੰਦਾ। ਹੁਣ ਗੱਲਬਾਤ ਕਰਾਂਗੇ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਦੀ, ਜਿਹੜੇ ਕਿ ਫਿਰੋਜ਼ਪੁਰ ਤੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਉੱਤੇ election ਲੜ ਰਹੇ ਨੇ। ਲਗਾਤਾਰ ਸੁਰਖੀਆਂ ਦੇ ਵਿੱਚ ਨੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਨੇ, ਕਿਉਂਕਿ ਗੱਲ ਇਹ ਚੱਲ ਰਹੀ ਹੈ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਹੈਗਾ ਵਿਰੋਧ ਕੀਤਾ ਜਾ ਰਿਹਾ। ਉੱਥੇ ਹੀ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਆਗੂ ਇਹ ਕਹਿ ਰਹੇ ਨੇ ਕਿ ਕਿਸਾਨਾਂ ਦੇ ਭੇਸ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵੱਲੋਂ ਭੇਜੇ ਹੋਏ ਬੰਦੇ ਨੇ, ਇਹ ਅਸਲੀ ਕਿਸਾਨ ਨਹੀਂ। ਅਸਲੀ ਕਿਸਾਨ ਕਿਹੜੇ ਹੋਣ, ਇਸ ਦਾ ਜਿਹੜਾ ਹੈਗਾ ਪੜਚੋਲ ਕਿਵੇਂ ਕੀਤੀ ਜਾਵੇ, ਕਿਵੇਂ ਲੱਭਿਆ ਜਾਵੇ ਕਿ ਇਹਦਾ ਕਿਸੇ ਪਾਰਟੀ ਦੇ ਨਾਲ ਸੰਬੰਧ ਨਹੀਂ, ਇਹ ਅਸਲੀ ਕਿਸਾਨ ਆ? ਕਿਉਂਕਿ ਜੇਕਰ ਅਸੀਂ ਕਿਸਾਨਾਂ ਦੀ ਗੱਲ ਕਰ ਲਈਏ ਤਾਂ ਜ਼ਿਆਦਾਤਰ ਜਿਹੜੇ ਕਿਸਾਨ ਨੇ ਉਹ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ। ਭਾਰਤੀ ਜਨਤਾ ਪਾਰਟੀ ਵਾਲਿਆਂ ਦਾ ਅਜਿਹਾ ਕਹਿਣਾ ਕਿ ਇਹ ਕਿਸਾਨ ਨਹੀਂ ਆ, ਮੈਨੂੰ ਲੱਗਦਾ ਹੈ ਕਿ ਬਿਲਕੁਲ ਹੀ ਇੱਕ ਤਰੀਕੇ ਦੇ ਨਾਲ ਇਸ ਗੱਲ ਨੂੰ ਦਰਕਿਨਾਰ ਕੀਤਾ ਜਾ ਸਕਦਾ ਹੈ ਕਿ ਹਰ ਇੱਕ ਬੰਦਾ ਜਿਹੜਾ ਉਹ ਕਿਸਾਨ ਆ, ਉਸ ਦਾ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਸੰਬੰਧ ਹੋ ਸਕਦਾ। ਪਰ ਹਾਂ, ਜਿਹੜੀ ਵਿਰੋਧ ਦੀ ਗੱਲ ਭਾਰਤੀ ਜਨਤਾ ਪਾਰਟੀ ਵਾਲੇ ਕਰਦੇ ਨੇ, ਉਹਦੇ ਵਿੱਚ ਅੱਜ ਕਿਸਾਨਾਂ ਨੂੰ ਸਿੱਧਾ ਚੈਲੰਜ ਦੇ ਦਿੱਤਾ ਹੈ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਨੇ। ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਨੇ ਕਹਿ ਦਿੱਤਾ ਕਿ ਜਿਹੜਾ ਤੁਹਾਡਾ ਵਿਰੋਧ ਕਰਨ ਦਾ ਤਰੀਕਾ ਹੈ ਇਹ ਬਿਲਕੁਲ ਸਹੀ ਨਹੀਂ ਆ। ਜੇਕਰ ਵਿਰੋਧ ਕਰਨਾ ਹੀ ਆ ਤਾਂ ਇੱਦਾਂ ਕਰੋ, ਸਾਡੇ ਨਾਲ ਆ ਕੇ ਬਰਾਬਰ election ਲੜ ਲਓ, ਪਤਾ ਲੱਗ ਜਾਏਗਾ ਸਾਰਾ ਕੁਝ। ਜੇਕਰ ਤੁਸੀਂ ਆਪਣੀਆਂ ਮੰਗਾਂ ਸੈਂਟਰ ਸਰਕਾਰ ਤੋਂ ਮੰਗਵਾਉਣੀਆਂ ਹੀ ਨੇ ਤਾਂ ਆਪ ਚੋਣ ਮੈਦਾਨ ਦੇ ਵਿੱਚ ਨਿੱਤਰ ਜਾਓ ਤੇ ਆਪ ਤੁਸੀਂ ਜਿਹੜੀਆਂ ਆਪਣੀਆਂ ਮੰਗਾਂ ਨੂੰ ਮਨਵਾ ਲੈਣਾ, ਆਪ ਪੂਰੀਆਂ ਕਰ ਲੈਣਾ, ਫੇਰ ਪਤਾ ਲੱਗ ਜਾਏਗਾ ਕਿ ਕਿਵੇਂ ਜਿਹੜਾ ਹੈਗਾ ਤੁਹਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ। ਉਹਨਾਂ ਨੇ ਕਿਹਾ ਕਿ ਕੈਬਨਿਟ ਦੀਆਂ ਬਹੁਤ ਸਾਰੀਆਂ ਮੀਟਿੰਗਾਂ, ਸੈਂਟਰ ਤੋਂ ਕੈਬਨਿਟ ਦੇ ਕਈ ਮੰਤਰੀ ਜਿਹੜੇ ਇੱਥੇ ਆ ਚੁੱਕੇ ਨੇ, ਕਿਸਾਨਾਂ ਦੇ ਨਾਲ ਮੀਟਿੰਗਾਂ ਕਰਵਾਈਆਂ ਜਾ ਚੁੱਕੀਆਂ ਨੇ, ਪਰ ਬਾਵਜੂਦ ਇਸ ਦੇ ਜੇਕਰ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਨਿਕਲਿਆ ਤਾਂ ਹੁਣ election ਚੱਲ ਰਹੀਆਂ ਨੇ, ਹੁਣ ਵੋਟਾਂ ਪੈ ਰਹੀਆਂ ਨੇ, ਅਜਿਹੇ ਦੇ ਵਿੱਚ ਸਾਨੂੰ ਪ੍ਰਚਾਰ ਤੋਂ ਰੋਕਣਾ, ਸਾਡੇ ਪ੍ਰਚਾਰ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਅੜਿੱਕੇ ਅਟਕਾਉਣੇ, ਇਹ ਜਿਹੜੀ ਚੰਗੀ ਗੱਲ ਨਹੀਂ ਆ। ਉਹਨਾਂ ਨੇ ਕਿਹਾ ਜੇਕਰ ਤੁਹਾਡੇ ਇੰਨਾ ਹੀ ਢਿੱਡ ਦੇ ਵਿੱਚ ਪੀੜ ਹੁੰਦੀ ਆ ਤਾਂ ਤੁਸੀਂ ਜਿਹੜਾ ਆ ਕੇ ਸਾਡੇ ਬਰਾਬਰ election ਲੜ ਕੇ ਦੇਖ ਲਓ। ਹੁਣ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕੀ ਉਹ election ਲੜਨਗੇ? ਪਹਿਲੀ ਤਾਂ ਗੱਲ ਇਹ ਕਿ ਨਾਮਜ਼ਦਗੀ ਪੱਤਰ ਭਰਨ ਦੀ ਜਿਹੜੀ ਤਾਰੀਖ ਸੀ ਉਹ ਖਤਮ ਹੋ ਚੁੱਕੀ ਆ। ਹੁਣ ਕਿਸਾਨ ਨਾਮਜ਼ਦਗੀ ਪੇਪਰ ਦਾਖਲ ਵੀ ਨਹੀਂ ਕਰ ਸਕਦੇ। ਪਰ ਨਾਲ ਦੀ ਨਾਲ ਜੇਕਰ ਕਿਸਾਨਾਂ ਵੱਲੋਂ election ਲੜਨ ਦੇ ਉੱਤੇ ਜੇਕਰ ਨਜ਼ਰ ਮਾਰੀਏ ਤਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਦੋ ਹਜ਼ਾਰ ਬਾਈ, ਜਦੋਂ ਇੱਕ ਵੱਡਾ ਕਿਸਾਨ ਅੰਦੋਲਨ ਚੱਲਿਆ, ਕਿਸਾਨ ਅੰਦੋਲਨ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ। ਤੇ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਇਹ ਕਿਸਾਨ ਅੰਦੋਲਨ ਚੱਲਿਆ ਤਾਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਇਸ ਗੱਲ ਦੇ ਲਈ ਮੋਹਰ ਲਗਾ ਦਿੱਤੀ ਕਿ ਤਿੰਨ ਖੇਤੀ ਕਾਨੂੰਨ ਬਿੱਲ ਰੱਦ ਹੋਣਗੇ, ਤਾਂ ਉਸ ਤੋਂ ਬਾਅਦ ਇਹ ਕਿਸਾਨੀ ਅੰਦੋਲਨ ਖਤਮ ਹੋ ਗਿਆ। ਪਰ ਨਾਲ ਦੀ ਨਾਲ ਉਸੇ ਦੌਰਾਨ ਹੀ ਕਿਸਾਨਾਂ ਨੇ ਇੱਕ ਵੱਖਰਾ ਫੈਸਲਾ ਕਰ ਲਿਆ। ਇਸ ਦੌਰਾਨ ਕਿਸਾਨ ਦੋ ਧੜਿਆਂ ਦੇ ਵਿੱਚ ਵੰਡੇ ਗਏ। ਇੱਕ ਧੜਾ ਉਹ ਸੀ ਜਿਨ੍ਹਾਂ ਨੇ election ਲੜਨ ਦਾ ਫੈਸਲਾ ਕੀਤਾ ਲੋਕ ਸਭਾ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ। ਬਹੁਤ ਸਾਰੇ ਕਿਸਾਨਾਂ ਨੇ election ਲੜੀ, ਲੇਕਿਨ ਜ਼ਮਾਨਤਾਂ ਰੱਦ ਹੋ ਗਈਆਂ, ਜ਼ਮਾਨਤਾਂ ਜ਼ਬਤ ਹੋ ਗਈਆਂ। ਤੇ ਤੁਸੀਂ ਦੇਖੋ ਕਿ ਹੁਣ ਜੇਕਰ ਗੱਲ ਕਰੀਏ, ਜੇਕਰ ਦੁਬਾਰਾ ਕਿਸਾਨ ਅਜਿਹਾ ਕੋਈ ਫੈਸਲਾ ਕਰਦੇ ਨੇ ਤਾਂ ਕੀ ਫਿਰ ਪਹਿਲੀ ਗੱਲ ਤਾਂ ਉਹ ਕਰ ਨਹੀਂ ਸਕਣਗੇ, ਕਿਉਂਕਿ ਜਿਹੜੀ ਹੈਗੀ ਡੇਟ ਖਤਮ ਹੋ ਚੁੱਕੀ ਆ। ਤੇ ਦੂਜੀ ਗੱਲ, ਕਿਸਾਨਾਂ ਨੂੰ ਇਹਦਾ ਭਲੀ ਭਾਂਤ ਪਤਾ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਮੂੰਹ ਦੀ ਖਾਣੀ ਪਈ ਹੈ।
ਇਹ ਸਾਰਾ ਚੀਜ਼ਾਂ ਚੱਲ ਰਹੀਆਂ ਨੇ, ਵਿਰੋਧ ਲਗਾਤਾਰ ਜਾਰੀ ਆ, ਸਿਆਸਤ ਚੱਲ ਰਹੀ ਆ, ਸਾਜ਼ਿਸ਼ ਚੱਲ ਰਹੀ ਆ, ਦਲ ਬਦਲੀਆਂ ਚੱਲ ਰਹੀਆਂ ਨੇ। ਖਾਸ ਤੌਰ ਤੇ ਬਠਿੰਡਾ ਲੋਕ ਸਭਾ ਸੀਟ, ਮੁੱਛ ਦਾ ਸਵਾਲ ਸੁਖਬੀਰ ਸਿੰਘ ਬਾਦਲ ਦੀ, ਆਪਣੀ ਹੋਂਦ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ, ਤੇ ਦੂਜੇ ਹੀ ਪਾਸੇ aam aadmi party, ਸੱਤਾਧਾਰੀ ਪੰਜਾਬ ਦੇ ਵਿੱਚ ਪਾਰਟੀ, ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਵੱਡੀਆਂ ਰੈਲੀਆਂ ਦੇਖਣ ਨੂੰ ਮਿਲ ਰਹੀਆਂ ਨੇ। ਵੱਡੇ ਵੱਡੇ ਰੋਡ ਸ਼ੋਆਂ ਦੇ ਵਿੱਚ ਗੱਲਬਾਤ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਆ ਰਹੇ ਨੇ। ਹੋਰਨਾਂ ਪਾਰਟੀਆਂ ਦੇ ਉਮੀਦਵਾਰਾਂ ਨੂੰ aam aadmi party ਵਿੱਚ ਲੈ ਕੇ ਆਉਣ ਦੀ ਪ੍ਰਕਿਰਿਆ ਵੀ ਲਗਾਤਾਰ ਜਾਰੀ ਹੈ। ਪਰ ਨਾਲ ਦੀ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਪਰ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਸਮੀਕਰਨ ਰਹਿੰਦੇ ਨੇ। ਅੱਜ ਦੇ ਸਮੇਂ ਲਈ ਇੰਨਾ ਹੀ। ਕੱਲ੍ਹ ਇਸੇ ਸਮੇਂ ਇਸੇ ਚੈਨਲ ਤੇ ਅਸੀਂ ਮੁੜ ਤੋਂ ਹੋਵਾਂਗੇ ਤੁਹਾਡੇ ਮੁਖਾਤਿਬ ਤੇ ਕਰਾਂਗੇ ਅੰਦਰਲੀਆਂ ਗੱਲਾਂ, ਅੰਦਰਲਾ ਸੱਚ, ਸਾਰੀਆਂ ਚੀਜ਼ਾਂ ਤੁਹਾਡੇ ਸਨਮੁਖ ਰੱਖੀਆਂ ਜਾਣਗੀਆਂ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ। ਦੇਖਦੇ ਰਹੋ ਖਬਰ ਸਰਵੇਖਣ।